ਕੀ ਆ ਅੱਲਾ ਜੀ ਕਰਤਾ ਆ ਜੀ ਨਾ ਲੋ ਆਜੀ ਕਰਤੀ ਠੀਕ ਹੈ ਜੀ ਕਿਸਾਨ ਲੀਡਰ ਪੰਦੇਰ ਸਾਹਿਬ ਆਪਰ ਸਾਹਿਬ ਕਿਸਾਨ ਲੀਡਰ ਪੰਦੇਰ ਸਾਹਿਬ ਲੋਕਾਂ ਕੋ ਸਮਰਥਨ ਮੰਗਦੇ ਫਿਰਦੇ ਨੇ ਵੀ ਪੰਜਾਬ ਬੰਦ ਕਰਾਇਆ ਜਾਵੇ ਸਮਰਥਨ ਕਾਹਦਾ ਦੇ ਦੀਏ ਪਹਿਲੇ ਹੀ ਬਰਬਾਦ ਹੋਏ ਪਈ ਐ ਨਹੀਂ ਪਹਿਲੇ ਕੀ ਬਰਬਾਦ ਹੋਏ ਐ ਨਹੀਂ ਬਰਬਾਦ ਹੋਏ ਇੰਨੀ ਦਿਨਾਂ ਦੇ ਉੱਤੇ ਬੈਠੇ ਐ ਨਾ ਕੋਈ ਖਾ ਖਾਵੇ ਨਾ ਕੋਈ ਮਾਲ ਜਾਵੇ ਪਹਿਲੇ ਹੀ ਖੋਦਨੀਆਂ ਬੰਦ ਹੋਈਆਂ ਪਈਆਂ ਚੋਨੀ ਦਾ ਕਾਹ ਕਣੀ ਆਈ ਸੀ ਜਨ ਹੁੰਦਾ ਐਸੋਸੀਏਸ਼ਨ ਜੇ ਲਾ ਕੇ ਬੈਹਂਦੀ ਹੈ ਨਹੀਂ ਨਹੀਂ ਹੋਟਲ ਵਾਲੇ ਵੀ ਪਰੇਸ਼ਾਨ ਨੇ ਹੋਟਲ ਵਾਲੇ ਵੀ ਪਰੇਸ਼ਾਨ ਨੇ ਅੱਜ ਕਿਸੇ ਹੋਟਲ ਵਾਲੇ ਦੀ ਵੀ ਖਬਰ ਲੱਗੀ ਆ ਉਹ ਕੀ ਕਹਿ ਰਿਹਾ ਵੀ ਸਾਡੇ ਹੋਟਲ ਖਾਲੀ ਪੇ ਨੇ ਜਦ ਤੱਕ ਕਿਸਾਨ ਅੰਦੋਲਨ ਚੱਲ ਰਿਹਾ ਹੈ ਅਸਰ ਪੂਰੀ ਸਾਲ ਦੀ ਰਿਸ਼ਵ ਉਹਨਾਂ ਨੇ ਕੱਢੀ ਆ ਵੀ ਸਾਡੇ ਕਮਰੇ ਖਾਲੀ ਪੇ ਨੇ ਤੁਸੀਂ ਕੀ ਚਾਹੁੰਦੇ ਹੋ ਵੀ ਅਸੀਂ 30 ਤਰੀਕ ਨੂੰ ਬਾਜ਼ਾਰ ਬੰਦ ਰੱਖੀਏ ਸਾਡੇ ਦਾ ਕਾਰੋਬਾਰ ਕਦੇ ਲਈ ਕਰਨੇ ਯਾਰ ਇਹਨੂੰ ਕੀ ਅੱਲਾ ਜੀ ਕਰਤਾ ਹਾ ਜੀ ਮੈਂ ਲੋ ਜੀ ਹਾ ਜੀ ਕਰਤੀ ਠੀਕ ਹੈ ਜੀ ਲੋ ਜੀ ਬੰਦ ਕਰ ਤੇ ਲੋ ਠੀਕ ਹੈ ਕਾਰੋਬਾਰ ਤਾਂ ਸਾਡੇ ਪਹਿਲੇ ਹੀ ਬੰਦ ਨੇ ਤੁਹਾਡੇ ਕਿਸਾਨ ਅੰਦੋਲਨ ਨੇ ਨਾ ਪੰਜਾਬ ਦੇ ਵਪਾਰ ਦੀ ਐਸੀ ਤਸੀਹ ਕਰ ਦਿੱਤੀ ਆ ਇਹਨਾਂ ਨੇ ਦੇ ਦੋ ਸਾਰਾ ਕੁਝ ਸਾਨੂੰ ਭੁੱਖੇ ਮਾਰਨ ਤੇ ਜ਼ਹਿਰ ਦੇਦੋ ਸਾਨੂੰ ਇਹਨਾਂ ਨੇ ਦੇ ਦੋ ਸਭ ਕੁਝ ਜੋਕ ਦੇਣਾ ਨਹੀਂ ਨਹੀਂ ਕੱਲਾ ਹੋਜੀ ਪਰੇਸ਼ਾਨ ਹੈ ਵਪਾਰੀ ਪਰੇਸ਼ਾਨ ਹੈ ਬਿਲਕੁਲ ਹੋਜੀ ਵਾਲਿਆਂ ਦਾ ਕੰਮ ਕੀ ਆ ਆਹੀ 3 ਮਹੀਨੇ ਦਾ ਕੰਮ ਹੁੰਦਾ ਆਹੀ 2 ਮਹੀਨੇ ਦਾ ਕੰਮ ਹੁੰਦਾ ਸੀਜ਼ਨ ਦਾ ਉਤੋਂ ਕੀ ਕਰੇ ਕਿਸਾਨਾਂ ਦੇ ਲੋਕੀ ਕਾਰਨ ਹੈ ਕਦੀ ਦਿੱਲੀ ਦਾ ਬਾਰਡਰ ਜਾਮ ਕਦੀ ਨਾਲ ਹੀ ਸਮਝ ਆਉਂਦਾ ਸਰਕਾਰਾਂ ਇਹਦਾ ਕੋ ਝੁਕਦੀਆਂ ਕਿਉਂ ਪਈਆਂ ਵੇ ਕਦੀ ਪੰਜਾਬ ਸਾਨੂੰ ਲੋਕਾਂ ਕੋਲੋਂ ਡੀਐਸਟੀ ਇਕੱਠਾ ਕਰ ਕਰ ਇਹਨਾਂ ਨੂੰ ਕੀ ਦਾ ਮਾਰ ਦੇਈ ਜੰਨੇ ਆ ਨਹੀਂ ਨਹੀਂ ਕਿਸਾਨ ਨਹੀਂ ਇੱਕ ਦੂਜੀ ਗੱਲ ਕਿਸਾਨ ਪਹਿਲਾਂ ਦਿੱਲੀ ਦਾ ਬਾਰਡਰ ਬੰਦ ਹੁਣ ਪੰਜਾਬ ਦਾ ਬਾਰਡਰ ਬੰਦ ਹੁਣ ਪੂਰੇ ਪੰਜਾਬ ਦੀ ਸੜਕਾਂ ਬੰਦ ਟ੍ਰੇਨਾਂ ਬੰਦ ਤਾਂ ਕਿ ਪੰਜਾਬ ਤੋਂ ਜਿਹੜਾ ਬਾਹਰ ਵਪਾਰੀ ਆਣਾ ਨਾ ਉਹ ਆ ਰਹੀ ਨਾ ਕਹੋ ਜੀ ਇੱਕ ਗੱਲ ਦੱਸੋ ਇਹਨਾਂ ਨੇ ਟ੍ਰੇਨਾਂ ਬੰਦ ਕਰਤੀਆਂ ਪੰਜਾਬ 'ਚ ਟ੍ਰੇਨਾਂ ਬੰਦ ਕਰਕੇ ਮੋਤੀ ਨੂੰ ਕੀ ਫਰਕ ਆ ਜੀ ਇਹਨੂੰ ਦੱਸੋ ਜਰਾ ਕੋਈ ਫਰਕ ਨਹੀਂ ਆ ਸਾਧਾ ਪੰਜਾਬ ਦੇ ਹਿੰਦੂਆਂ ਨੂੰ ਤੰਗ ਕਰਨਾ ਬਸ ਪੰਜਾਬ ਹੋਰ ਵੀ ਮਤਲਬ ਹੀ ਨਹੀਂ ਹੈ ਬਾਈ ਪੰਜਾਬ ਦੇ ਵਪਾਰੀ ਨੂੰ ਤੰਗ ਕਰਨਾ ਬਸ ਬਿਲਕੁਲ ਮਾੜੀ ਗੱਲ ਬਿਲਕੁਲ ਬਿਲਕੁਲ ਮੈਂ ਪੰਜਾਬ ਦੇ ਲੋਕਾਂ ਨੂੰ ਪੰਜਾਬ ਦੇ ਲੋਕਾਂ ਦੇ ਬੰਦੇ ਕਰ ਜਾ ਮੋਤੀ ਮੋਤੀ ਨੂੰ ਕੀ ਫਰਕ ਪੈਂਦਾ ਤੁਹਾਡੇ ਨਾਲ ਪੰਜਾਬ ਸਰਕਾਰ ਨੂੰ ਕਹਿਣਾ ਚਾਹਾਂਗਾ ਪੰਜਾਬ ਦੇ ਲੋਕਾਂ ਦਾ ਸੋਚੋ ਪੰਜਾਬ ਦੇ ਵਪਾਰੀਆਂ ਦਾ ਸੋਚੋ ਪੰਜਾਬ ਦੇ ਸ਼ਹਿਰੀ ਵਰਗ ਦਾ ਵੀ ਸੋਚੋ ਜਿਹੜਾ ਤੁਹਾਨੂੰ ਟੈਕਸ ਦਿੰਦਾ ਬਿਲਕੁਲ ਦਲਦਲਗਾ ਜਿੱਥੇ ਡੱਲੇ ਸਾਹਿਬ ਦੁਕਾਨਾਂ ਕਰਾਤੀਆਂ ਬੰਦ ਸਾਰੀਆਂ ਕਰਾ ਅੱਜ ਤੂੰ ਹੀ ਕਰਾਤੀਆਂ ਬੰਦ ਇਹ ਕੋਈ ਗੱਲ ਕਰਦੇ ਆ ਅੱਜ ਇਹਨੂੰ ਬੰਦ ਕਰਾ ਦੋ ਉਹ ਵੀ ਬੰਦ ਕਰਾ ਦਿੰਦੇ ਆ ਸੁਣੋ ਗੱਲ ਡੱਲੇਵਾਲ ਸਾਹਿਬ ਮਰਨ ਅੰਛਨ ਦੇ ਬੈਠੇ ਨੇ ਬੈਠੇ ਨੇ ਨਾ ਬਾਕੀ ਕਿਸਾਨ ਲੀਡਰ ਕਿਉਂ ਨਹੀਂ ਬੈਠੇ ਜੀ ਬਾਕੀ ਕਿਸਾਨ ਲੀਡਰ ਕਿਉਂ ਨਹੀਂ ਮੇਰੇ ਪੰਜਾਬ ਦਾ ਮਾਹੌਲ ਖਰਾਬ ਕਰੋ ਬੈਠੇ ਨੇ ਚੱਕ ਚਕਾ ਆ ਕੇ ਮਰਨ ਲਈ ਬਿਠਾਤਾ ਭੰਦੇਰ ਸਾਹਿਬ ਆਪ ਵੀ ਬੈਜੋ ਨਾਲ ਬੈਠੋ ਵੇ ਬਿਲਕੁਲ ਬਿਲਕੁਲ ਨਾਲ ਉਹ ਪੰਜਾਬ ਦੇ ਬੰਦੇ ਨੂੰ ਮਾਰੀ ਜਾਂਦੇ ਆ ਸਾਡਾ ਟਾਈਮ ਐ ਬੰਦੇ ਸਾਹਿਬ ਨੂੰ ਨਹੀਂ ਬੈਠਦੇ ਬਾਕੀ ਕਿਸਾਨ ਲੀਡਰ ਕਿਉਂ ਨਹੀਂ ਬੈਠਦੇ ਪਏ ਬਿਲਕੁਲ ਪੰਜਾਬ ਦਾ ਖੁਚਾਨਾ ਲੁੱਟਾਇਆ ਜਾ ਰਿਹਾ ਹੈ। ਇਹ ਮੋਹੱਲ ਖਰਾਬ ਕਰਨਾ ਇਹਨਾਂ ਲੋਕਾਂ ਨੇ ਯਾਰ ਹੋਰ ਕੁਛ ਨਹੀਂ ਕੋਈ ਕੰਮ ਹੀ ਹੈ ਨਹੀਂਗਾ ਬੇਟੇ ਉੱਤੇ। ਤੁਹਾਡੀ ਦੁਕਾਨ ਬੰਦ। ਬਿਲਕੁਲ 30 ਦਿਨਾਂ ਦੀ ਅੱਜ ਹੀ ਕਰਤੀ ਬੰਦ। ਪਹਿਲਾਂ ਹੀ ਬਰਬਾਦ ਹੋਏ ਪਏ। ਪੈਸਾ ਵੀ ਬਰਬਾਦ ਹੋਇਆ। ਵਪਾਰੀ ਨਹੀਂ ਆ ਰਹੇ ਬਾਹਰੋਂ। ਵਪਾਰੀ ਆ ਨਹੀਂ ਰਹੇ। ਛੱਡੋ ਦਫਾ ਕਰੋ ਛੱਡੋ ਛੱਡੋ ਚਲੋ ਛੱਡੋ।